ਜੈ ਬਾਬਾ ਸੁਖਾਨੰਦ, ਜੈ ਬਾਬਾ ਮੱਠ, ਤੁਹਾਡੀ ਸਦਾ ਹੀ ਜੈ। ਬਹੁਤ ਹੀ ਭਾਗਾਂ ਵਾਲਾ ਦਿਨ ਮੰਗਲਵਾਰ 14 ਅਕਤੂਬਰ 2025, ਬਾਬਾ ਜੀ ਦੀ ਸਮਾਧੀ ਸਥਲ ਦੇ ਦਰਸ਼ਨ। ਅੱਜ ਦਿਨ ਮੰਗਲਵਾਰ ਹੋਣ ਕਰਕੇ ਬਾਬਾ ਮੱਠ ਜੀ ਦੇ ਦਰਬਾਰ ਤੇ ਵੱਡੀ ਗਿਣਤੀ ਵਿੱਚ ਸੰਗਤਾਂ ਨਤਮਸਤਕ ਹੋ ਕੇ ਪਰਿਵਾਰਾਂ ਦੀ ਸੁੱਖ ਸ਼ਾਂਤੀ ਅਤੇ ਚੜ੍ਹਦੀ ਕਲਾ ਲਈ ਅਰਦਾਸ ਬੇਨਤੀਆਂ ਕਰਦੇ ਨੇ। ਮੰਗਲਵਾਰ ਦਾ ਦਿਨ ਹੋਣ ਕਾਰਨ ਬਾਹਰ ਬਾਬਾ ਮੱਠ ਜੀ ਦੇ ਮੁੱਖ ਗੇਟ ਤੋਂ, ਦੁਕਾਨਾਂ ਤੋਂ ਸੰਗਤ ਭੋਗ ਪ੍ਰਸ਼ਾਦ ਲੈ ਕੇ ਬਾਬਾ ਜੀ ਦੇ ਅਤੇ ਬਾਬਾ ਜੀ ਦੇ ਨਾਲ ਸੁਸ਼ੋਭਿਤ ਵੀਰ ਹਨੂਮਾਨ ਜੀ ਦੇ ਪ੍ਰਸ਼ਾਦ ਚੜ੍ਹਾਉਂਦੇ ਨੇ ਅਤੇ ਮੂੰਹੋਂ ਮੰਗੀਆਂ ਮੁਰਾਦਾਂ ਪਾਉਂਦੇ ਨੇ। ਇਹ ਉਹ ਸਥਾਨ ਹੈ ਜਿੱਥੇ ਭਗਤਾਂ ਦੀਆਂ ਹਰ ਮਨੋਕਾਮਨਾ ਪੂਰਨ ਹੁੰਦੀਆਂ ਨੇ। ਬਹੁਤ ਹੀ ਭਵਿਆ ਦ੍ਰਿਸ਼ ਹੈ ਅੱਜ ਬਾਬਾ ਮੱਠ ਜੀ ਦੀ ਸਮਾਧੀ ਸਥਲ ਦਾ। ਇੱਥੇ ਆ ਕੇ ਮਨ ਨੂੰ ਬੜੀ ਸ਼ਾਂਤੀ ਅਤੇ ਸਕੂਨ ਮਿਲਿਆ। ਹਰ ਧਰਮ ਦੇ ਲੋਕ ਇਸ ਸਥਾਨ ਤੇ ਆ ਕੇ ਸਜਦਾ ਕਰਦੇ ਨੇ ਅਤੇ ਪਰਿਵਾਰਾਂ ਦੀ ਸੁੱਖ ਸ਼ਾਂਤੀ ਅਤੇ ਚੜ੍ਹਦੀ ਕਲਾ ਲਈ ਅਰਦਾਸ ਬੇਨਤੀਆਂ ਕਰਦੇ ਨੇ। ਅਸੀਂ ਵੀ ਤੁਹਾਨੂੰ ਅਪੀਲ ਕਰਦੇ ਹਾਂ ਕਿ ਬਾਬਾ ਮੱਠ ਜੀ ਦੇ ਸਮਾਧੀ ਸਥਲ ਤੇ ਆ ਕੇ ਆਪਣੇ ਮਨ ਦੀਆਂ ਮੁਰਾਦਾਂ ਅਤੇ ਹਰ ਮਨੋਕਾਮਨਾ ਪੂਰਨ ਕਰੋ, ਬਾਬਾ ਜੀ ਦੀ ਅਰਦਾਸ ਬੇਨਤੀ ਕਰੋ। ਜੈ ਬਾਬਾ ਮੱਠ, ਜੈ ਬਾਬਾ ਮੱਠ।